ਪਿੰਡ ਜਲਾਲਾਬਾਦ ਦੇ ਨਜ਼ਦੀਕ ਇੱਕ ਛੋਟਾ ਜਿਹਾ ਘਰ ਸੀ, ਜਿੱਥੇ ਸਰਦਾਰ ਬਲਵਿੰਦਰ ਸਿੰਘ ਆਪਣੀ ਪਤਨੀ ਕੁਲਦੀਪ ਕੌਰ ਤੇ ਆਪਣੇ ਇਕਲੌਤੇ ਪੁੱਤਰ ਅੱਠ ਸਾਲ ਦੇ ਗੁਰਪ੍ਰੀਤ ਨਾਲ ਰਹਿੰਦਾ ਸੀ। ਬਲਵਿੰਦਰ ਸਿੰਘ ਇੱਕ ਮਜ਼ਦੂਰ ਸੀ ਤੇ ਕੁਲਦੀਪ ਕੌਰ ਘਰ ਸੰਭਾਲਦੀ ਸੀ। ਉਹ ਕਿਸੇ ਨਾ ਕਿਸੇ ਤਰੀਕੇ ਨਾਲ ਆਪਣਾ ਗੁਜ਼ਾਰਾ ਕਰਦੇ ਸੀ ਤੇ ਵਾਹਿਗੁਰੂ ਤੇ ਉਹਨਾਂ ਦਾ ਅਟੁੱਟ ਵਿਸ਼ਵਾਸ ਸੀ। ਹਰ ਰੋਜ਼ ਬਲਵਿੰਦਰ ਸਿੰਘ ਸਵੇਰੇ ਸ਼ਾਮ ਗੁਰਦੁਆਰਾ ਸਾਹਿਬ ਜਾਂਦਾ ਸੀ ਤੇ ਅਰਦਾਸ ਕਰਦਾ ਸੀ। ਉਹਨਾਂ ਦੇ ਘਰ ਹਮੇਸ਼ਾ ਸ਼ੁਕਰਾਨਾ ਤੇ ਸਬਰ ਦਾ ਮਾਹੌਲ ਬਣਿਆ ਰਹਿੰਦਾ ਸੀ। ਇੱਕ ਦਿਨ ਗਰਮੀਆਂ ਦੀ ਦੁਪਹਿਰ ਦਾ ਦਿਨ ਸੀ। ਗੁਰਪ੍ਰੀਤ ਆਪਣੇ ਦੋਸਤਾਂ ਨਾਲ ਪਿੰਡ ਦੀ ਵਗਦੀ ਨਹਿਰ ਦੇ ਕਿਨਾਰੇ ਖੇਡ ਰਿਹਾ ਸੀ। ਨਹਿਰ ਦਾ ਪਾਣੀ ਬਹੁਤ ਤੇਜ਼ ਸੀ ਕਿਉਂਕਿ ਪਿਛਲੇ ਦਿਨਾਂ ਵਿੱਚ ਬਰਸਾਤ ਬਹੁਤ ਹੋਈ ਸੀ। ਗੁਰਪ੍ਰੀਤ ਤੇ ਉਸ ਦੇ ਦੋਸਤ ਨਹਿਰ ਦੇ ਕਿਨਾਰੇ ਬਣੇ ਪੱਥਰਾਂ ਤੇ ਕੂਦ ਰਹੇ ਸਨ। ਅਚਾਨਕ ਗੁਰਪ੍ਰੀਤ ਦਾ ਪੈਰ ਫਿਸਲ ਗਿਆ ਤੇ ਉਹ ਨਹਿਰ ਵਿੱਚ ਡਿੱਗ ਪਿਆ। ਪਾਣੀ ਬਹੁਤ ਤੇਜ਼ ਸੀ ਤੇ ਗੁਰਪ੍ਰੀਤ ਨੂੰ ਤੈਰਨਾ ਨਹੀਂ ਆਉਂਦਾ ਸੀ। ਉਹ ਪਾਣੀ ਵਿੱਚ ਡੁੱਬਣ ਲੱਗਾ ਤੇ ਚੀਕਣ ਲੱਗਾ, "ਬਚਾਓ, ਬਚਾਓ!" ਪਾਣੀ ਦੇ ਤੇਜ਼ ਬਹਾਵ ਵਿੱਚ ਗੁਰਪ੍ਰੀਤ ਬੇਵਸ ਸੀ ਤੇ ਦੇਖਦੇ ਦੇਖਦੇ ਗੁਰਪ੍ਰੀਤ ਪਾਣੀ ਵਿੱਚ ਗੁੰਮ ਹੋ ਗਿਆ। ਉਸ ਦੇ ਦੋਸਤ ਡਰੇ ਹੋਏ ਤੇ ਰੌਲਾ ਪਾਉਂਦੇ ਹੋਏ ਪਿੰਡ ਵੱਲ ਭੱਜੇ ਮਦਦ ਲਈ ਬੁਲਾਉਣ ਵਾਸਤੇ, ਪਰ ਗੁਰਪ੍ਰੀਤ ਪਾਣੀ ਵਿੱਚ ਤੇਜ਼ ਵਹਿ ਰਿਹਾ ਸੀ ਤੇ ਕੁਝ ਹੀ ਪਲਾਂ ਵਿੱਚ ਉਹ ਕਿਨਾਰੇ ਤੋਂ ਬਹੁਤ ਦੂਰ ਨਿਕਲ ਗਿਆ। ਗੁਰਪ੍ਰੀਤ ਦੇ ਦੋਸਤਾਂ ਦੇ ਚੀਕਣ ਦੀ ਆਵਾਜ਼ ਪਿੰਡ ਵੱਲ ਪਹੁੰਚੀ ਤੇ ਨਹਿਰ ਦੇ ਕਿਨਾਰੇ ਤੋਂ ਥੋੜ੍ਹਾ ਹੀ ਦੂਰ ਕੁਝ ਲੋਕ ਕੰਮ ਵੀ ਕਰ ਰਹੇ ਸਨ। ਉਹਨਾਂ ਨੇ ਗੁਰਪ੍ਰੀਤ ਨੂੰ ਡੁੱਬਦੇ ਹੋਏ ਵੇਖਿਆ ਤੇ ਉਸ ਨੂੰ ਬਚਾਉਣ ਵਾਸਤੇ ਭੱਜੇ। ਪਾਣੀ ਦਾ ਵਹਾਅ ਬਹੁਤ ਤੇਜ਼ ਸੀ ਤੇ ਕੋਈ ਵੀ ਨਹਿਰ ਵਿੱਚ ਕੂਦਣ ਦੀ ਹਿੰਮਤ ਨਹੀਂ ਕਰ ਸਕਿਆ। ਹਰ ਕੋਈ ਬੇਵਸ ਹੋ ਕੇ ਵੇਖ ਰਿਹਾ ਸੀ ਗੁਰਪ੍ਰੀਤ ਪਾਣੀ ਵਿੱਚ ਡੁੱਬਦਾ ਜਾ ਰਿਹਾ ਹੈ। ਪਰ ਪਿੰਡ ਦੇ ਕੁਝ ਲੋਕ ਰੱਸਾ ਲੈ ਕੇ ਆਏ, ਲੇਕਿਨ ਪਾਣੀ ਦਾ ਬਹਾਵ ਤੇਜ਼ ਹੋਣ ਕਰਕੇ ਉਹ ਕਿਨਾਰੇ ਤੋਂ ਬਹੁਤ ਦੂਰ ਜਾ ਚੁੱਕਿਆ ਸੀ। ਉਸੇ ਸਮੇਂ ਬਲਵਿੰਦਰ ਸਿੰਘ ਆਪਣੇ ਖੇਤ ਵਿੱਚ ਕੰਮ ਕਰ ਰਿਹਾ ਸੀ, ਜੋ ਕਿ ਨਹਿਰ ਤੋਂ ਥੋੜਾ ਦੂਰ ਸੀ। ਉਸ ਨੂੰ ਅਜੀਬ ਜਿਹੀ ਬੇਚੈਨੀ ਮਹਿਸੂਸ ਹੋਣ ਲੱਗੀ। ਉਸ ਦਾ ਦਿਲ ਬਹੁਤ ਤੇਜ਼ ਧੜਕਣ ਲੱਗਾ। ਉਸ ਨੂੰ ਲੱਗਾ ਜਿਵੇਂ ਕੁਝ ਬੁਰਾ ਹੋਣ ਵਾਲਾ ਹੈ। ਉਸ ਨੇ ਕੰਮ ਛੱਡ ਦਿੱਤਾ ਤੇ ਘਰ ਵੱਲ ਭੱਜਿਆ। ਰਾਹ ਵਿੱਚ ਲੋਕਾਂ ਦੀ ਭੱਜ ਦੌੜ ਵੇਖ ਕੇ ਉਸ ਦੀ ਬੇਚੈਨੀ ਹੋਰ ਵੱਧ ਗਈ। ਉਸ ਨੇ ਉਹਨਾਂ ਨੂੰ ਪੁੱਛਿਆ ਕਿ ਕੀ ਹੋਇਆ ਆ। ਉਹਨਾਂ ਨੇ ਦੱਸਿਆ ਕਿ ਗੁਰਪ੍ਰੀਤ ਨਹਿਰ ਵਿੱਚ ਡਿੱਗ ਪਿਆ ਹੈ ਤੇ ਇਹ ਸੁਣ ਕੇ ਬਲਵਿੰਦਰ ਸਿੰਘ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਬਲਵਿੰਦਰ ਸਿੰਘ ਦਾ ਦਿਲ ਜੰਮ ਗਿਆ। ਇਹ ਗੱਲ ਸੁਣਨ ਤੋਂ ਬਾਅਦ ਉਹ ਨਹਿਰ ਵੱਲ ਭੱਜਿਆ, ਜਿੱਥੇ ਲੋਕਾਂ ਦੀ ਭੀੜ ਜਮ੍ਹਾਂ ਸੀ। ਕੁਲਦੀਪ ਕੌਰ ਵੀ ਰੋਂਦੇ ਹੋਈ ਨਹਿਰ ਦੇ ਕਿਨਾਰੇ ਪਹੁੰਚੀ। ਜਦੋਂ ਬਲਵਿੰਦਰ ਸਿੰਘ ਨਹਿਰ ਤੇ ਪਹੁੰਚਿਆ, ਉਸਨੇ ਦੇਖਿਆ ਕਿ ਗੁਰਪ੍ਰੀਤ ਪਾਣੀ ਵਿੱਚ ਗਾਇਬ ਹੋ ਗਿਆ ਸੀ। ਸਿਰਫ ਪਾਣੀ ਦਾ ਤੇਜ਼ ਬਹਾਵ ਸੀ ਤੇ ਲੋਕਾਂ ਦੀਆਂ ਉਦਾਸੀ ਭਰੀਆਂ ਨਿਗਾਹਾਂ। ਉਸ ਨੂੰ ਆਪਣੀ ਅੱਖਾਂ ਤੇ ਯਕੀਨ ਨਹੀਂ ਹੋ ਰਿਹਾ ਸੀ। ਉਸ ਦਾ ਇਕਲੌਤਾ ਪੁੱਤਰ ਉਸ ਦੀਆਂ ਅੱਖਾਂ ਸਾਹਮਣੇ ਡੁੱਬ ਗਿਆ ਤੇ ਹੁਣ ਕਿਤੇ ਵੀ ਨਹੀਂ ਦਿਸ ਰਿਹਾ ਸੀ। ਉਸ ਦੀ ਦੁਨੀਆਦਾਰੀ ਲੁੱਟ ਗਈ। ਬਲਵਿੰਦਰ ਸਿੰਘ ਨੇ ਆਸ ਛੱਡ ਦਿੱਤੀ। ਉਸ ਨੂੰ ਪਤਾ ਸੀ ਕਿ ਹੁਣ ਗੁਰਪ੍ਰੀਤ ਨੂੰ ਬਚਾਉਣਾ ਨਾਮੁਮਕਿਨ ਹੈ, ਪਰ ਉਸ ਦੇ ਅੰਦਰ ਦਾ ਵਿਸ਼ਵਾਸ ਜੋ ਵਾਹਿਗੁਰੂ ਤੇ ਸੀ, ਅੱਜ ਵੀ ਜਿੰਦਾ ਸੀ। ਉਸ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਤੇ ਜ਼ੋਰ ਨਾਲ ਵਾਹਿਗੁਰੂ ਨੂੰ ਯਾਦ ਕੀਤਾ। ਉਸ ਨੇ ਦਿਲੋਂ ਅਰਦਾਸ ਕੀਤੀ, "waheguru ji, ਮੇਰੇ ਪੁੱਤਰ ਨੂੰ ਤੁਸੀਂ ਸਭ ਜਾਣਦੇ ਹੋ। ਮੈਂ ਤੁਹਾਡੇ ਅੱਗੇ ਅਰਜ਼ੋਈ ਕਰਦਾ ਹਾਂ, ਮੈਨੂੰ ਹਿੰਮਤ ਬਖਸ਼ੋ।" ਉਸ ਦੀ ਅਰਦਾਸ 'ਚ ਦੁੱਖ ਸੀ, ਦਰਦ ਸੀ, ਪਰ ਵਿਸ਼ਵਾਸ ਅੱਜ ਵੀ ਅਟੁੱਟ ਸੀ। ਜਦੋਂ ਪਾਣੀ ਦਾ ਤੇਜ਼ ਬਹਾਵ ਹੌਲੀ ਹੋ ਗਿਆ, ਪਿੰਡ ਦੇ ਕੁਝ ਲੋਕ ਨਹਿਰ ਵਿੱਚ ਕੂਦੇ ਤੇ ਗੁਰਪ੍ਰੀਤ ਨੂੰ ਖੋਜਣ ਲੱਗੇ। ਰੱਸੇ ਪਾਏ ਗਏ, ਜਾਲ ਸੁੱਟੇ ਗਏ, ਹਰ ਮੁਮਕਿਨ ਕੋਸ਼ਿਸ਼ ਕੀਤੀ ਗਈ, ਪਰ ਗੁਰਪ੍ਰੀਤ ਦਾ ਕੁਝ ਵੀ ਪਤਾ ਨਹੀਂ ਲੱਗਾ। ਨਹਿਰ ਦਾ ਪਾਣੀ ਗੁਰਪ੍ਰੀਤ ਨੂੰ ਬਹੁਤ ਦੂਰ ਲੈ ਗਿਆ ਸੀ। ਸ਼ਾਮ ਤੱਕ ਖੋਜ ਜਾਰੀ ਰਹੀ, ਪਰ ਆਖਿਰਕਾਰ ਅੰਧੇਰਾ ਹੋਣ ਤੇ ਆਸ ਟੁੱਟਣ ਤੇ ਖੋਜ ਬੰਦ ਕਰਨੀ ਪਈ। ਬਲਵਿੰਦਰ ਸਿੰਘ ਤੇ ਕੁਲਦੀਪ ਕੌਰ ਦਾ ਘਰ ਉਦਾਸੀ ਵਿੱਚ ਡੁੱਬ ਗਿਆ। ਪਿੰਡ ਵਿੱਚ ਵੀ ਸੋਗ ਛਾ ਗਿਆ। ਹਰ ਕੋਈ ਗੁਰਪ੍ਰੀਤ ਨੂੰ ਯਾਦ ਕਰਕੇ ਦੁੱਖ ਮਨਾਉਂਦਾ ਸੀ। ਹੁਣ ਕਈ ਦਿਨ ਬੀਤ ਗਏ, ਮਹੀਨੇ ਬੀਤ ਗਏ, ਸਾਲ ਬੀਤ ਗਏ, ਗੁਰਪ੍ਰੀਤ ਦੀ ਕੋਈ ਵੀ ਖਬਰ ਨਹੀਂ ਮਿਲੀ। ਲੋਕ ਕਹਿੰਦੇ ਸਨ ਹੁਣ ਗੁਰਪ੍ਰੀਤ ਇਸ ਦੁਨੀਆ ਵਿੱਚ ਨਹੀਂ ਰਿਹਾ, ਪਰ ਮਾਂ-ਪਿਓ ਤੇ ਮਾਂ-ਪਿਓ ਸੀ। ਉਹਨਾਂ ਦਾ ਦਿਲ ਰੋ ਰੋ ਕੇ ਪੱਥਰ ਹੋ ਗਿਆ, ਪਰ ਉਹਨਾਂ ਦਾ ਵਾਹਿਗੁਰੂ ਤੇ ਵਿਸ਼ਵਾਸ ਅੱਜ ਵੀ ਘੱਟ ਨਹੀਂ ਹੋਇਆ ਸੀ। ਹਰ ਰੋਜ਼ ਅਰਦਾਸ ਵਿੱਚ ਉਹਨਾਂ ਦੀ ਆਵਾਜ਼ ਵਾਹਿਗੁਰੂ ਤੱਕ ਪਹੁੰਚਦੀ ਰਹੀ। ਉਹਨਾਂ ਨੂੰ ਉਮੀਦ ਸੀ ਕਿ ਸ਼ਾਇਦ ਕਦੇ ਨਾ ਕਦੇ ਗੁਰਪ੍ਰੀਤ ਵਾਪਸ ਆ ਜਾਵੇਗਾ, ਭਾਵੇਂ ਕਿੰਨੇ ਵੀ ਸਾਲ ਕਿਉਂ ਨਾ ਬੀਤ ਜਾਵੇ, ਭਾਵੇਂ ਉਮਰ ਹੀ ਕਿਉਂ ਨਾ ਲੰਘ ਜਾਵੇ। ਉਹਨਾਂ ਦੀ ਉਮੀਦ ਦਾ ਚਿਰਾਗ ਅੱਜ ਵੀ ਬੁਝਿਆ ਨਹੀਂ ਸੀ। ਹੁਣ ਪੰਦਰਾਂ ਸਾਲ ਬੀਤ ਚੁੱਕੇ ਸਨ। ਪਿੰਡ ਜਲਾਲਾਬਾਦ ਬਦਲ ਗਿਆ। ਗੁਰਪ੍ਰੀਤ ਦੇ ਦੋਸਤ ਵੱਡੇ ਹੋ ਗਏ, ਬਲਵਿੰਦਰ ਸਿੰਘ ਤੇ ਕੁਲਦੀਪ ਕੌਰ ਬੁੱਢੇ ਹੋ ਗਏ, ਪਰ ਉਹਨਾਂ ਦੇ ਦਿਲ ਵਿੱਚ ਗੁਰਪ੍ਰੀਤ ਦੀ ਯਾਦ ਅੱਜ ਵੀ ਤਾਜ਼ਾ ਸੀ। ਹਰ ਰੋਜ਼ ਅਰਦਾਸ ਵਿੱਚ ਗੁਰਪ੍ਰੀਤ ਦਾ ਨਾਮ ਸ਼ਾਮਿਲ ਹੁੰਦਾ ਸੀ। ਹਰ ਤਿਉਹਾਰ ਤੇ ਹਰ ਖੁਸ਼ੀ ਵਿੱਚ ਗੁਰਪ੍ਰੀਤ ਦੀ ਕਮੀ ਮਹਿਸੂਸ ਹੁੰਦੀ ਸੀ, ਪਰ ਉਹਨਾਂ ਦਾ ਵਿਸ਼ਵਾਸ ਅੱਜ ਵੀ ਅਟਲ ਸੀ। ਇੱਕ ਦਿਨ ਪਿੰਡ ਵਿੱਚ ਇੱਕ ਅਜਨਬੀ ਆਇਆ। ਉਹ ਨੌਜਵਾਨ ਸੀ, ਲੰਬਾ ਤੇ ਤਗੜਾ ਸਰੀਰ, ਤੇ ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਚਮਕ ਸੀ। ਉਹ ਪਿੰਡ ਵਿੱਚ ਇੱਧਰ-ਉੱਧਰ ਘੁੰਮ ਰਿਹਾ ਸੀ, ਜਿਵੇਂ ਕੁਝ ਖੋਜ ਰਿਹਾ ਹੋਵੇ। ਉਸਨੇ ਕੁਝ ਲੋਕਾਂ ਨੂੰ ਪੁੱਛਿਆ ਪਿੰਡ ਬਾਰੇ, ਪਿੰਡ ਦੇ ਪੁਰਾਣੇ ਲੋਕਾਂ ਬਾਰੇ। ਉਸ ਦੀ ਬੋਲੀ ਪਿੰਡ ਦੀ ਬੋਲੀ ਤੋਂ ਥੋੜ੍ਹੀ ਵੱਖਰੀ ਸੀ, ਪਰ ਉਸ ਦੀਆਂ ਅੱਖਾਂ ਵਿੱਚ ਕੁਝ ਆਪਣਾਪਨ ਸੀ। ਅਜਨਬੀ ਚੱਲਦਾ ਚੱਲਦਾ ਬਲਵਿੰਦਰ ਸਿੰਘ ਦੇ ਘਰ ਦੇ ਸਾਹਮਣੇ ਪਹੁੰਚਿਆ। ਘਰ ਪੁਰਾਣਾ ਸੀ, ਰੰਗ ਉੱਡ ਚੁੱਕਿਆ ਸੀ, ਪਰ ਉਹ ਅੱਜ ਵੀ ਸਾਫ਼ ਸੁਥਰਾ ਸੀ। ਕੁਲਦੀਪ ਕੌਰ ਬੂਹੇ ਵਿੱਚ ਬੈਠੀ ਸੀ। ਉਸ ਦੀ ਅੱਖਾਂ ਵਿੱਚ ਉਦਾਸੀ ਤੇ ਇੰਤਜ਼ਾਰ ਦਾ ਸਾਇਆ ਸੀ। ਅਜਨਬੀ ਨੂੰ ਵੇਖ ਕੇ ਉਸ ਦੀ ਧੜਕਣ ਤੇਜ਼ ਹੋ ਗਈ, ਕਿਉਂਕਿ ਅਜਨਬੀ ਦੀਆਂ ਅੱਖਾਂ, ਉਹ ਅੱਖਾਂ ਉਸਨੇ ਕਿਤੇ ਵੇਖੀਆਂ ਸਨ, ਕਿਤੇ ਬਹੁਤ ਦੂਰ, ਬਹੁਤ ਪਹਿਲਾਂ। ਅਜਨਬੀ ਨੇ ਅੱਗੇ ਵਧ ਕੇ ਫਤਿਹ ਬੁਲਾਈ ਤੇ ਕੁਲਦੀਪ ਕੌਰ ਨੇ ਵੀ ਹੱਥ ਜੋੜ ਕੇ ਜਵਾਬ ਦਿੱਤਾ। ਉਸ ਦੀ ਆਵਾਜ਼ ਕੰਬ ਰਹੀ ਸੀ। ਅਜਨਬੀ ਦੀ ਆਵਾਜ਼ ਉਸ ਨੂੰ ਜਾਣੀ ਪਹਿਚਾਣੀ ਲੱਗ ਰਹੀ ਸੀ। ਅਜਨਬੀ ਨੇ ਪੁੱਛਿਆ, ਮਾਤਾ ਜੀ, ਮੈਂ ਰਸਤਾ ਭੁੱਲ ਗਿਆ ਹਾਂ, ਕੀ ਮੈਂ ਥੋੜ੍ਹੀ ਦੇਰ ਲਈ ਆਰਾਮ ਕਰ ਸਕਦਾ ਹਾਂ? ਕੁਲਦੀਪ ਕੌਰ ਨੇ ਉਸ ਨੂੰ ਅੰਦਰ ਆਉਣ ਲਈ ਕਿਹਾ। ਅਜਨਬੀ ਅੰਦਰ ਆਇਆ ਤੇ ਮੰਜੀ ਤੇ ਬਹਿ ਗਿਆ। ਘਰ ਬਹੁਤ ਸਾਦਾ ਸੀ, ਪਰ ਸਾਫ਼ ਤੇ ਸੁਥਰਾ ਸੀ ਤੇ ਦੀਵਾਰ ਤੇ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਲੱਗੀ ਹੋਈ ਸੀ। ਉਸ ਦੀ ਨਜ਼ਰ ਇੱਕ ਪੁਰਾਣੀ ਤਸਵੀਰ ਤੇ ਗਈ। ਤਸਵੀਰ ਵਿੱਚ ਇੱਕ ਛੋਟਾ ਬੱਚਾ ਸੀ, ਆਪਣੇ ਮਾਂ-ਪਿਓ ਨਾਲ ਖੜਾ। ਬੱਚੇ ਦੀਆਂ ਅੱਖਾਂ ਤੇ ਅਜਨਬੀ ਦੀਆਂ ਅੱਖਾਂ। ਅਜਨਬੀ ਨੇ ਤਸਵੀਰ ਵੱਲ ਇਸ਼ਾਰਾ ਕਰਕੇ ਪੁੱਛਿਆ, ਮਾਤਾ ਜੀ, ਇਹ ਬੱਚਾ ਕੌਣ ਹੈ? ਉਸ ਦੀ ਆਵਾਜ਼ ਬਿਲਕੁਲ ਹੁਣ ਕੰਬ ਰਹੀ ਸੀ। ਕੁਲਦੀਪ ਕੌਰ ਦੀਆਂ ਅੱਖਾਂ ਵਿੱਚ ਹੁਣ ਅੱਥਰੂ ਵਗਣ ਲੱਗੇ। ਉਸਨੇ ਰੋਂਦੀ ਹੋਈ ਆਵਾਜ਼ ਵਿੱਚ ਜਵਾਬ ਦਿੱਤਾ, ਇਹ ਮੇਰਾ ਪੁੱਤਰ ਸੀ, ਗੁਰਪ੍ਰੀਤ, ਖੋ ਗਿਆ ਸੀ ਬਚਪਨ ਵਿੱਚ। ਕੁਲਦੀਪ ਕੌਰ ਦੀ ਆਵਾਜ਼ ਉਦਾਸੀ ਵਿੱਚ ਬਦਲ ਗਈ। ਅਜਨਬੀ ਨੇ ਹੌਲੀ-ਹੌਲੀ ਆਪਣਾ ਹੱਥ ਤਸਵੀਰ ਤੇ ਰੱਖਿਆ। ਉਸ ਦੀਆਂ ਅੱਖਾਂ ਵਿੱਚ ਵੀ ਅੱਥਰੂ ਵਗਣ ਲੱਗੇ। ਉਸਨੇ ਡੁੱਬਦੀ ਆਵਾਜ਼ ਵਿੱਚ ਕਿਹਾ, ਮਾਤਾ ਜੀ, ਮੈਂ ਗੁਰਪ੍ਰੀਤ ਹਾਂ। ਕੁਲਦੀਪ ਕੌਰ ਨੇ ਅਜਨਬੀ ਵੱਲ ਹੈਰਾਨੀ ਨਾਲ ਵੇਖਿਆ। ਉਸਨੇ ਹੌਲੀ-ਹੌਲੀ ਆਪਣਾ ਹੱਥ ਵਧਾ ਕੇ ਅਜਨਬੀ ਦੇ ਚਿਹਰੇ ਤੇ ਰੱਖਿਆ। ਉਸ ਦੀਆਂ ਉਂਗਲਾਂ ਅਜਨਬੀ ਦੀਆਂ ਅੱਖਾਂ ਦੇ ਕੋਨੇ ਤੱਕ ਪਹੁੰਚੀਆਂ, ਜਿੱਥੇ ਬਚਪਨ ਵਿੱਚ ਗੁਰਪ੍ਰੀਤ ਨੂੰ ਚੋਟ ਲੱਗੀ ਸੀ ਤੇ ਛੋਟਾ ਜਿਹਾ ਨਿਸ਼ਾਨ ਰਹਿ ਗਿਆ ਸੀ। ਨਿਸ਼ਾਨ ਅੱਜ ਵੀ ਉੱਥੇ ਹੀ ਸੀ। ਉਸਨੇ ਅਜਨਬੀ ਨੂੰ ਜ਼ੋਰ ਨਾਲ ਆਪਣੇ ਗਲੇ ਨਾਲ ਲਾ ਲਿਆ। ਗੁਰਪ੍ਰੀਤ, ਮੇਰਾ ਪੁੱਤਰ, ਤੂੰ ਸੱਚ ਵਿੱਚ ਮੇਰਾ ਪੁੱਤਰ ਗੁਰਪ੍ਰੀਤ ਹੈ? ਉਸ ਦੀ ਆਵਾਜ਼ ਰੋਣ ਵਿੱਚ ਡੁੱਬ ਰਹੀ ਸੀ, ਖੁਸ਼ੀ ਤੇ ਹੈਰਾਨੀ ਨਾਲ ਭਰੀ ਹੋਈ। ਹਾਂ ਮਾਤਾ ਜੀ, ਮੈਂ ਗੁਰਪ੍ਰੀਤ ਹਾਂ। ਹਾਂ, ਮੈਂ ਵਾਪਸ ਆ ਗਿਆ ਹਾਂ। ਉਸ ਦੀ ਆਵਾਜ਼ ਰੋਣ ਵਿੱਚ ਭਰੀ ਹੋਈ ਸੀ। ਕਈ ਸਾਲਾਂ ਬਾਅਦ ਉਸਨੇ ਆਪਣੀ ਮਾਂ ਨੂੰ ਫਿਰ ਤੋਂ ਮਾਤਾ ਜੀ ਕਿਹਾ ਸੀ। ਕੁਲਦੀਪ ਕੌਰ ਨੇ ਗੁਰਪ੍ਰੀਤ ਨੂੰ ਪਿੱਛੇ ਕਰਕੇ ਬਲਵਿੰਦਰ ਸਿੰਘ ਵੱਲ ਇਸ਼ਾਰਾ ਕੀਤਾ, ਦੇਖੋ ਜੀ ਦੇਖੋ, ਆਪਣਾ ਗੁਰਪ੍ਰੀਤ ਵਾਪਸ ਆ ਗਿਆ ਹੈ। ਬਲਵਿੰਦਰ ਸਿੰਘ ਹੌਲੀ-ਹੌਲੀ ਅੱਗੇ ਵਧਿਆ। ਉਸ ਦੀਆਂ ਅੱਖਾਂ ਅੱਥਰੂ ਨਾਲ ਭਰੀਆਂ ਹੋਈਆਂ ਸਨ। ਉਸਨੇ ਗੁਰਪ੍ਰੀਤ ਦੇ ਚਿਹਰੇ ਨੂੰ ਆਪਣੇ ਦੋਵਾਂ ਹੱਥਾਂ ਨਾਲ ਫੜਿਆ। ਗੁਰਪ੍ਰੀਤ, ਬਲਵਿੰਦਰ ਸਿੰਘ ਨੇ ਡੁੱਬਦੀ ਆਵਾਜ਼ ਵਿੱਚ ਪੁੱਛਿਆ, ਤੂੰ ਸੱਚਮੁੱਚ ਗੁਰਪ੍ਰੀਤ ਹੈ? ਉਸਨੇ ਆਪਣੇ ਪਿਤਾ ਦੀਆਂ ਅੱਖਾਂ ਵਿੱਚ ਦੇਖਿਆ ਤੇ ਮੁਸਕਰਾਇਆ। ਹਾਂ ਪਿਤਾ ਜੀ, ਮੈਂ ਗੁਰਪ੍ਰੀਤ ਹੀ ਹਾਂ। ਮੈਂ ਤੁਹਾਡਾ ਪੁੱਤਰ ਹਾਂ। ਮੈਂ ਵਾਪਸ ਆ ਗਿਆ ਹਾਂ। ਫਿਰ ਗੁਰਪ੍ਰੀਤ ਨੇ ਆਪਣੀ ਕਹਾਣੀ ਦੱਸਣੀ ਸ਼ੁਰੂ ਕੀਤੀ। ਉਸਨੇ ਦੱਸਿਆ ਕਿ ਜਦੋਂ ਉਹ ਨਹਿਰ ਵਿੱਚ ਡੁੱਬ ਰਿਹਾ ਸੀ, ਉਸ ਨੂੰ ਕੁਝ ਵੀ ਯਾਦ ਨਹੀਂ ਸੀ। ਉਸ ਨੂੰ ਸਿਰਫ ਇਹੀ ਯਾਦ ਹੈ ਕਿ ਉਹ ਪਾਣੀ ਵਿੱਚ ਵਹਿ ਰਿਹਾ ਸੀ ਤੇ ਫਿਰ ਅੰਧੇਰਾ ਹੋ ਗਿਆ। ਜਦੋਂ ਉਸ ਨੂੰ ਹੋਸ਼ ਆਈ, ਉਹ ਇੱਕ ਅਜਨਬੀ ਜਗ੍ਹਾ ਤੇ ਸੀ। ਉਹ ਇੱਕ ਕੁਟੀਆ ਵਿੱਚ ਲੇਟਾ ਹੋਇਆ ਸੀ। ਉਸ ਦੇ ਕੋਲ ਇੱਕ ਬਜ਼ੁਰਗ ਸਾਧੂ ਬੈਠੇ ਹੋਏ ਸਨ। ਸਾਧੂ ਨੇ ਉਸ ਨੂੰ ਦੱਸਿਆ ਕਿ ਤੇ ਉਸ ਨੂੰ ਨਹਿਰ ਵਿੱਚ ਡੁੱਬਦੇ ਹੋਏ ਮਿਲਿਆ ਸੀ ਤੇ ਉਹਨਾਂ ਨੇ ਉਸ ਨੂੰ ਬਚਾ ਲਿਆ। ਨਹਿਰ ਉਸ ਨੂੰ ਬਹੁਤ ਦੂਰ ਲੈ ਗਈ ਸੀ। ਪਿੰਡ ਜਲਾਲਾਬਾਦ ਤੋਂ ਬਹੁਤ ਦੂਰ ਪਹੁੰਚ ਗਿਆ ਸੀ। ਸਾਧੂ ਨੇ ਗੁਰਪ੍ਰੀਤ ਦੀ ਬਹੁਤ ਸੇਵਾ ਕੀਤੀ। ਉਹਨਾਂ ਨੇ ਉਸ ਨੂੰ ਖਾਣਾ ਦਿੱਤਾ, ਕੱਪੜੇ ਦਿੱਤੇ ਤੇ ਉਸ ਦੀ ਸਿਹਤ ਦਾ ਖਿਆਲ ਰੱਖਿਆ। ਕੁਝ ਹੀ ਦਿਨਾਂ ਵਿੱਚ ਗੁਰਪ੍ਰੀਤ ਠੀਕ ਹੋ ਗਿਆ, ਪਰ ਉਸ ਨੂੰ ਆਪਣੀ ਪਿਛਲੀ ਜ਼ਿੰਦਗੀ ਬਾਰੇ ਕੁਝ ਵੀ ਯਾਦ ਨਹੀਂ ਸੀ। ਉਸ ਨੂੰ ਆਪਣਾ ਨਾਮ ਵੀ ਯਾਦ ਨਹੀਂ ਸੀ। ਸਾਧੂ ਨੂੰ ਉਸਨੇ ਨਵਾਂ ਨਾਮ ਦਿੱਤਾ, ਸੇਵਾ ਸਿੰਘ। ਉਹਨਾਂ ਨੇ ਉਸ ਨੂੰ ਆਪਣੀ ਕੁਟੀਆ ਵਿੱਚ ਰਹਿਣ ਦਿੱਤਾ ਤੇ ਆਪਣਾ ਚੇਲਾ ਬਣਾ ਲਿਆ। ਗੁਰਪ੍ਰੀਤ ਸਾਧੂ ਦੀ ਸੇਵਾ ਕਰਦਾ ਸੀ ਤੇ ਸਾਧੂ ਉਸ ਨੂੰ ਧਰਮ ਤੇ ਗਿਆਨ ਦੀਆਂ ਗੱਲਾਂ ਸਿਖਾਉਂਦੇ ਸਨ। ਗੁਰਪ੍ਰੀਤ ਨੇ ਸਾਧੂ ਨਾਲ ਬਹੁਤ ਕੁਝ ਸਿੱਖਿਆ ਤੇ ਜੀਵਨ ਦਾ ਅਸਲੀ ਮਤਲਬ ਸਮਝਿਆ। ਉਸਨੇ ਵਾਹਿਗੁਰੂ ਤੇ ਵਿਸ਼ਵਾਸ ਕਰਨਾ ਸਿੱਖਿਆ। ਕਈ ਸਾਲ ਬੀਤ ਗਏ, ਗੁਰਪ੍ਰੀਤ ਸੇਵਾ ਸਿੰਘ ਬਣ ਗਿਆ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਦਿਨ ਸਾਧੂ ਬਹੁਤ ਬਿਮਾਰ ਹੋ ਗਏ। ਉਹਨਾਂ ਦੀ ਸਿਹਤ ਦਿਨ ਬ ਦਿਨ ਖਰਾਬ ਹੁੰਦੀ ਗਈ। ਆਖਿਰਕਾਰ ਉਹਨਾਂ ਦਾ ਅੰਤ ਸਮਾਂ ਆ ਗਿਆ। ਸਾਧੂ ਨੇ ਗੁਰਪ੍ਰੀਤ ਨੂੰ ਆਪਣੇ ਕੋਲ ਬੁਲਾਇਆ ਤੇ ਉਸ ਨੂੰ ਕਿਹਾ, ਸੇਵਾ ਸਿੰਘ, ਹੁਣ ਤੇਰਾ ਸਮਾਂ ਆ ਗਿਆ ਹੈ ਕਿ ਤੂੰ ਆਪਣੀ ਪਿਛਲੀ ਜ਼ਿੰਦਗੀ ਨੂੰ ਯਾਦ ਕਰੇ। ਮੈਨੂੰ ਪਤਾ ਹੈ ਕਿ ਤੂੰ ਗੁਰਪ੍ਰੀਤ ਸਿੰਘ ਹੈ, ਪਿੰਡ ਜਲਾਲਾਬਾਦ ਦਾ ਰਹਿਣ ਵਾਲਾ। ਤੇਰੇ ਮਾਪਿਓ ਅੱਜ ਵੀ ਤੇਰਾ ਇੰਤਜ਼ਾਰ ਕਰ ਰਹੇ ਹੋਣਗੇ। ਹੁਣ ਵਾਪਸ ਜਾ ਤੇ ਉਹਨਾਂ ਨੂੰ ਮਿਲ। ਸਾਧੂ ਨੇ ਗੁਰਪ੍ਰੀਤ ਨੂੰ ਉਸ ਦੀ ਪਿਛਲੀ ਜ਼ਿੰਦਗੀ ਬਾਰੇ ਕੁਝ ਚੀਜ਼ਾਂ ਦੱਸੀਆਂ ਜੋ ਉਹਨਾਂ ਨੂੰ ਪਤਾ ਚੱਲਿਆ ਸਨ। ਉਹਨਾਂ ਨੇ ਉਸ ਨੂੰ ਪਿੰਡ ਜਲਾਲਾਬਾਦ ਦਾ ਪਤਾ ਦੱਸਿਆ ਤੇ ਉਸ ਨੂੰ ਵਾਪਸ ਜਾਣ ਲਈ ਕਿਹਾ। ਸਾਧੂ ਦੇ ਜਾਣ ਤੋਂ ਬਾਅਦ ਗੁਰਪ੍ਰੀਤ ਨੂੰ ਆਪਣੀ ਪਿਛਲੀ ਜ਼ਿੰਦਗੀ ਥੋੜ੍ਹੀ ਥੋੜ੍ਹੀ ਯਾਦ ਆਉਣੀ ਸ਼ੁਰੂ ਹੋ ਗਈ। ਉਸ ਨੂੰ ਆਪਣੇ ਮਾਪਿਓ ਦੀ ਯਾਦ ਆਈ ਤੇ ਉਹ ਪਿੰਡ ਜਲਾਲਾਬਾਦ ਦੇ ਵੱਲ ਚੱਲ ਪਿਆ। ਆਖਿਰਕਾਰ ਜਦੋਂ ਗੁਰਪ੍ਰੀਤ ਪਿੰਡ ਜਲਾਲਾਬਾਦ ਪਹੁੰਚ ਗਿਆ, ਉਸ ਨੇ ਪਿੰਡ ਨੂੰ ਪਹਿਚਾਣ ਲਿਆ। ਉਸ ਨੂੰ ਆਪਣੇ ਘਰ ਦੀ ਵੀ ਯਾਦ ਆ ਗਈ। ਉਹ ਆਪਣੇ ਘਰ ਦੇ ਬੂਹੇ ਤੇ ਪਹੁੰਚਿਆ ਅਤੇ ਵਾਹਿਗੁਰੂ ਜੀ ਕਾ Khalsa, waheguru ji ਕੀ ਫਤਿਹ ਬੁਲਾਈ। ਅੱਗੇ ਜੋ ਹੋਇਆ ਉਹ ਤੁਸੀਂ ਜਾਣਦੇ ਹੋ। ਜੇ ਤੁਹਾਨੂੰ ਆਹ ਵੀਡੀਓ ਪਸੰਦ ਆਈ ਹੋਵੇ, ਲਾਈਕ ਸ਼ੇਅਰ ਜ਼ਰੂਰ ਕਰਿਓ। ਇਸ ਤਰ੍ਹਾਂ ਦੀਆਂ ਵੀਡੀਓ ਹੋਰ ਵੀ ਵੇਖਣ ਲਈ ਚੈਨਲ ਨੂੰ Subscribe ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ Khalsa, waheguru ji ਕੀ ਫਤਿਹ।